ਚਾਰ ਛੋਟੇ ਕਿਸਾਨਾਂ ਦੀਆਂ ਬੇਅਬਾਦ ਜ਼ਮੀਨਾਂ ਨੂੰ ਆਬਾਦ ਕੀਤਾ ਗਿਆ। ਇਹ ਆਬਾਦ ਹੋਈਆਂ ਜ਼ਮੀਨਾਂ ਦੇ ਵਿੱਚ 1.5 ਸਾਲ ਬਾਅਦ ਕਿਸਾਨ ਆਪਣੀਆਂ ਫਸਲਾਂ ਨੂੰ ਬੀਜ ਸਕਣਗੇ। ਇਸ ਉੱਪਰ ਸੰਤ ਸੀਚੇਵਾਲ ਦਾ ਕਹਿਣਾ ਹੈ, ਮੁੰਡਾ ਪਿੰਡ ਦੇ ਪੀੜਿਤ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਵਾਹੀਯੋਗ ਬਣਾਉਣ ਦੀ ਕਾਰ ਸੇਵਾ ਜਾਰੀ ਕੀਤੀ ਜਾ ਰਹੀ। ਜ਼ਮੀਨਾਂ ਦੇ ਵਿੱਚ ਰੇਤਾ ਹੋਣ ਕਾਰਨ ਪਿਛਲੇ 1.5 ਸਾਲ ਤੋਂ ਮਜਬੂਰਨ ਕਿਸਾਨਾਂ ਨੂੰ ਦਿਹਾੜੀਆਂ ਕਰਨੀਆਂ ਪੈ ਰਹੀਆਂ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਪੱਤਰਕਾਰ ਨਿਰਮਲ ਸਿੰਘ ਦੀ ਖਾਸ ਰਿਪੋਰਟ।
ਹਾਂ ਹਾਂਜੀ ਬਾਬਾ ਜੀ, ਅੱਜ ਪਿੰਡ ਮੁੰਡਾ ਵਿਖੇ ਪਹੁੰਚੇ ਹੋ, ਕਾਫੀ ਲੰਮੇ ਸਮੇਂ ਤੋਂ ਸੇਵਾ ਜਿਹੜੀ ਉਹ ਜਾਰੀ ਹੈ, ਜ਼ਮੀਨਾਂ ਨੂੰ ਆਬਾਦ ਕੀਤਾ ਗਿਆ ਹੈ ਮੁੜ ਤੋਂ, ਕੀ ਕਹਿਣਾ ਇਸ ਬਾਰੇ ਤੁਹਾਡਾ?
ਜੀ। ਸਰਦਾਰ ਪ੍ਰਗਟ ਸਿੰਘ ਸਾਡੇ ਕੋਲ ਗਿਆ ਸੀ ਪਿਛਲੇ ਸਮੇਂ 'ਚ, ਵੀਡੀਓ ਵੀ ਪਾਉਂਦਾ ਰਿਹਾ ਕਿ ਮੇਰੀ ਮਦਦ ਕੀਤੀ ਜਾਵੇ, ਪਰ ਤਕਰੀਬਨ ਜਿਹੜਾ ਹੈਗਾ 1.5 ਸਾਲ ਤੋਂ ਉੱਪਰ ਸਮਾਂ ਲੰਘ ਗਿਆ ਤੇ ਐਤਕੀ ਫਿਰ ਗਿਆ ਸਾਡੇ ਕੋਲ, ਕਹਿੰਦਾ ਬਾਬਾ ਜੀ ਮੇਰੇ ਹਜੇ ਪੱਧਰਾ ਨਹੀਂ ਹੋਇਆ ਤੇ ਜੇਕਰ ਤੁਸੀਂ ਮੇਰੀ ਹੈਲਪ ਕਰ ਦਿਓ, ਕਿਉਂਕਿ ਪੰਜ ਖੇਤ ਆ, ਪੰਜੇ ਖਰਾਬ ਹੋ ਗਏ, ਮੋਟਰ ਵੀ ਰੁੜ ਗਈ ਹੈ। ਸੋ ਇਸ ਕਰਕੇ ਮੇਰੇ ਜਿਹੜੇ ਹੈਗੇ ਆ ਘਰ ਦੀ ਕੋਈ ਪਹੁੰਚ ਵੀ ਹੈ ਨਹੀਂ, ਬੱਚਾ ਮੇਰਾ ਇੱਕ ਆ, ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦੋਨੋਂ ਜੀ ਅਸੀਂ, ਪਸ਼ੂ ਵੀ ਕੋਲ ਕੋਈ ਨਹੀਂ, ਜਿਹੜੀ ਹੈਲਪ ਵਾਲਾ ਵੀ ਕੋਈ ਨਹੀਂ। ਸੋ ਅਸੀਂ ਇਹਨਾਂ ਨੇ ਜਿਹੜੀ ਹੈ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਹ ਜਿਹੜੀ ਜਿਸ ਦਿਨ ਥੋੜ੍ਹੇ ਦਿਨ ਪਹਿਲਾਂ 22 ਤਰੀਕ ਨੂੰ ਇੱਥੇ ਆਏ ਆ ਤੇ ਉਸ ਦਿਨ ਤਾਂ ਸਾਨੂੰ ਲੱਗਦਾ ਸੀਗਾ ਕਿ ਇਹਨੂੰ ਕੀ ਕਰਾਂਗੇ, ਕਿਉਂਕਿ ਬਹੁਤ 4-4 ਫੁੱਟ ਰੇਤਾ ਸੀਗੀ ਖੇਤਾਂ ਵਿੱਚ। ਸੋ ਅੱਜ ਖੁਸ਼ੀ ਹੁੰਦੀ ਹੈ ਕਿ ਹੁਣ ਅਸੀਂ ਅੱਜ ਤੀਸਰੀ ਵਾਰੀ ਇੱਥੇ ਆਏ ਆ ਤੇ ਖੁਸ਼ੀ ਹੁੰਦੀ ਹੈ ਕਿ ਅੱਜ ਇਹ ਕਣਕ ਬੀਜੀ ਹੋਈ ਹੈ ਤੇ ਕਿਆਰੇ ਭਰੇ ਪਏ ਹੋਏ ਆ, ਕੰਪਿਊਟਰ ਕਰਾਹਾ ਫਿਰ ਗਿਆ। ਸੋ ਹੁਣ ਪਾਣੀ ਲਾਉਣ ਵਾਲਾ ਰਹਿ ਗਿਆ। ਮੋਟਰ ਇਹਦੀ ਜਿਹੜੀ ਉਹ ਚਾਲੂ ਨਹੀਂ ਸੀ, ਤਿੰਨ ਖੰਭੇ ਲੱਗਦੇ ਆ, ਉਹ ਵੀ ਚੀਫ ਇੰਜੀਨੀਅਰ ਨੂੰ ਕਹਿ ਦਿੱਤਾ ਕਿ ਤਿੰਨ ਖੰਭੇ ਲਾ ਕੇ ਇਹਦੀ ਕਿਸਾਨ ਦੀ ਮੋਟਰ ਚਾਲੂ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਦਿਨਾਂ 'ਚ ਪਾਣੀ ਲਾਵੇ। ਚਲੋ ਗਰੀਬ ਦਾ ਘਰ ਵਸਿਆ, ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਮਿਹਰ ਕਰਨ। ਇਹੋ ਜਿਹੇ ਹੋਰ ਪਰਿਵਾਰ ਵੀ ਆ, ਢਾਈ ਖੇਤ ਇੱਕ ਹੋਰ ਜ਼ਿਮੀਂਦਾਰ ਦੇ ਆ, 4 ਕਨਾਲਾਂ ਹੋਰ ਇੱਕ ਜ਼ਿਮੀਂਦਾਰ ਦੇ ਆ, ਕੁਛ ਡੇਢ ਖੇਤ ਹੋਰ ਇੱਕ ਜ਼ਿਮੀਂਦਾਰ ਆ। ਜਿੰਨੇ ਕੁ ਸਾਡੇ ਕੋਲ ਆਏ, ਕੋਸ਼ਿਸ਼ ਕਰਾਂਗੇ ਕਿ ਇਹਨਾਂ ਸਾਰੇ ਜ਼ਿਮੀਂਦਾਰਾਂ ਦੀ ਜ਼ਮੀਨ ਜਿਹੜੀ ਹੈਗੀ ਆ ਬਣ ਜਾਵੇ, ਦੁਬਾਰਾ ਜਿਹੜੀ ਆਬਾਦ ਹੋ ਜਾਵੇ ਤੇ ਆਪਣੇ ਘਰਾਂ ਦੇ ਵਿੱਚ। ਚਲੋ ਜੇ ਥੋੜ੍ਹੀ ਜ਼ਮੀਨ ਆ ਤੇ ਉਹਦੇ ਵਾਸਤੇ ਉਹਨੂੰ ਓਨਾ ਹੀ ਬਹੁਤ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਹੀ ਕੁਛ ਨਾ ਕੁਛ ਆਪਣੇ ਪਰਿਵਾਰ ਦੇ ਪੱਠੇ ਬੀਜ ਸਕਦਾ, ਕੋਈ ਛੋਟੀ ਮੋਟੀ ਖਾਣ ਲਈ ਚੀਜ਼ ਬੀਜ ਸਕਦਾ, ਜਿਹਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਚੱਲ ਸਕਦਾ। ਸੋ ਗਰੀਬ ਵਾਸਤੇ ਇਹੀ ਬਹੁਤ ਹੁੰਦਾ ਤੇ ਅਸੀਂ ਸਕੂਨ ਮਹਿਸੂਸ ਕਰਦੇ ਹਾਂ, ਰੂਹ ਨੂੰ ਖੁਸ਼ੀ ਮਿਲਦੀ ਆ ਜਦੋਂ ਇਹੋ ਜਿਹੇ ਗਰੀਬ ਪਰਿਵਾਰਾਂ ਦੀ ਬਾਂਹ ਫੜੀ ਜਾਂਦੀ ਆ। ਵਾਹਿਗੁਰੂ ਕਿਰਪਾ ਕਰਨ, ਹਿੰਮਤ ਬਖਸ਼ਣ ਤੇ ਅਸੀਂ ਉਹਨਾਂ ਸੇਵਾਦਾਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਜਿਹੜੇ ਚਾਹੁੰਦੇ ਆ ਕਿ ਇਹਨਾਂ ਕਾਰਜਾਂ ਦੇ ਵਿੱਚ ਹਿੱਸਾ ਪਾਇਆ ਜਾਵੇ, ਸੋ ਇਹਨਾਂ ਦੀ ਹੋਰ ਮਦਦ ਕੀਤੀ ਜਾਵੇ, ਉਹਦੇ ਵਾਸਤੇ ਵੀ ਅਸੀਂ ਬੇਨਤੀ ਕਰਾਂਗੇ ਕਿ ਇਹ ਸਾਰੇ ਕਾਰਜ ਤੁਹਾਡੀ ਮਦਦ ਦੇ ਨਾਲ ਹੀ ਹੋ ਰਹੇ ਆ, ਤੁਹਾਡੇ ਹੀ ਜਿਹੜੀ ਹੈਗੀ ਆ ਸੇਵਾ ਦੇ ਨਾਲ ਹੋ ਰਹੇ ਆ। ਸੋ ਇਹੋ ਜਿਹੇ ਗਰੀਬ ਕਿਸਾਨਾਂ ਦੀ, ਮਿਹਨਤ ਕਸ਼ਾਂ ਦੀ ਮਦਦ ਕਰਨਾ ਦੇ।